ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ, ਹਰ ਇੱਕ ਮਨੁੱਖ ਨੂੰ 6 ਮਹੀਨੇ ਬਾਅਦ ਆਪਣੀ ਸਰਵਿਸ ਕਰਵਾ ਲੈਣੀ ਚਾਹੀਦੀ ਹੈ। ਦੋਸਤੋ, ਜਿਸ ਤਰ੍ਹਾਂ ਅਸੀਂ ਆਪਣੀ ਕਾਰ ਜਾਂ ਮੋਟਰਸਾਈਕਲ ਦੀ ਕੁਝ ਸਮੇਂ ਬਾਅਦ ਸਰਵਿਸ ਕਰਵਾਉਂਦੇ ਹਾਂ, ਉਸੇ ਤਰ੍ਹਾਂ ਸਾਨੂੰ ਆਪਣੇ ਸਰੀਰ ਦੀ ਵੀ ਹਰ 6 ਮਹੀਨੇ ਬਾਅਦ ਸਰਵਿਸ ਕਰਵਾਉਣੀ ਚਾਹੀਦੀ ਹੈ। ਇਸ ਸਰਵਿਸ ਨੂੰ ਕਦੇ ਤੁਸੀਂ ਕੋਈ ਹੋਰ ਹੀ ਸਰਵਿਸ ਨਾ ਸਮਝ ਲੈਣਾ। ਇਸ ਸਰਵਿਸ ਦਾ ਮਤਲਬ ਹੈ ਆਪਣੇ ਸਰੀਰ ਦੀ ਸ਼ੁੱਧੀ ਕਰਨੀ। ਇਸ ਵਿੱਚ ਜੋ ਮਾੜੇ ਤੱਤ ਜਮ੍ਹਾਂ ਹੋ ਗਏ ਹਨ, ਉਹਨਾਂ ਨੂੰ ਬਾਹਰ ਕੱਢਣਾ, ਤਾਂ ਜੋ ਸਾਡੇ ਸਰੀਰ ਦੀ ਕੰਮ ਕਰਨ ਦੀ ਜੋ ਸ਼ਕਤੀ ਹੈ, ਪਹਿਲਾਂ ਨਾਲੋਂ ਵੱਧ ਜਾਵੇ ਅਤੇ ਅਸੀਂ ਹਰ ਵਕਤ ਚੁਸਤ ਫੁਰਤ ਰਹੀਏ। ਮਨੁੱਖ ਦੀ ਇਸ ਸਰਵਿਸ ਵਿੱਚ ਦੋ ਤਿੰਨ ਮੁੱਖ ਕੰਮ ਆ ਜਾਂਦੇ ਹਨ, ਜਿਸ ਤਰ੍ਹਾਂ ਨੰਬਰ 1 ਹੈ ਪੇਟ ਦੀ ਸਫਾਈ ਜਾਂ ਅੰਤੜੀਆਂ ਦੀ ਸਫਾਈ, 2 ਨੰਬਰ 'ਤੇ ਆ ਜਾਂਦਾ ਮਿਹਦੇ ਦੀ ਸਫਾਈ, 3 ਨੰਬਰ 'ਤੇ ਆ ਜਾਂਦਾ ਸਰੀਰ ਦੀ ਮਾਲਿਸ਼ ਅਤੇ ਚੌਥੇ ਨੰਬਰ 'ਤੇ ਆ ਜਾਂਦਾ ਸ਼ਿਰੋਧਾਰਾ। ਇਸ ਤੋਂ ਬਿਨਾਂ ਇੱਕ ਅੱਧੀ ਹੋਰ ਵੀ ਕਿਰਿਆ ਹੋ ਸਕਦੀ ਹੈ, ਜੋ ਕਿ ਬਹੁਤੀ ਜ਼ਰੂਰੀ ਨਹੀਂ ਹੈ। ਇਸ ਸਾਰੇ ਕੰਮ ਨੂੰ, ਇਸ ਪੂਰੀ ਸਰਵਿਸ ਨੂੰ ਪੰਚਕਰਮਾ ਕਿਹਾ ਜਾਂਦਾ ਹੈ। ਆਯੁਰਵੈਦ ਦੀ ਭਾਸ਼ਾ ਵਿੱਚ ਇਸ ਨੂੰ ਪੰਚਕਰਮਾ ਕਹਿੰਦੇ ਹਨ। ਪਰ ਪਹਿਲੀਆਂ ਤਿੰਨ ਕਿਰਿਆਵਾਂ ਆਮ ਆਦਮੀ ਵਾਸਤੇ ਬਹੁਤ ਜ਼ਰੂਰੀ ਹਨ। ਸਭ ਤੋਂ ਪਹਿਲਾਂ ਆਪਾਂ ਅੰਤੜੀਆਂ ਦੀ ਸਫਾਈ ਦੀ ਗੱਲ ਕਰਦੇ ਹਾਂ। ਇਸ ਕੰਮ ਵਾਸਤੇ ਸ਼ਾਮ ਨੂੰ ਸੌਣ ਵੇਲੇ ਇੱਕ ਚਮਚ ਤ੍ਰਿਫਲਾ ਚੂਰਨ ਪਾਣੀ ਨਾਲ, ਤਾਜ਼ੇ ਪਾਣੀ ਨਾਲ ਲੈ ਲੈਣਾ ਚਾਹੀਦਾ ਹੈ ਅਤੇ ਉਸ ਸ਼ਾਮ ਨੂੰ ਹਲਕਾ ਭੋਜਨ ਲੈ ਕੇ ਸੌਂ ਜਾਣਾ ਚਾਹੀਦਾ ਹੈ। ਅਗਲੀ ਸਵੇਰ 4 ਵਜੇ ਉੱਠ ਕੇ ਇੱਕ ਬਰਤਨ ਵਿੱਚ ਪਾਣੀ ਗਰਮ ਕਰ ਲਵੋ। ਪਾਣੀ ਇੰਨਾ ਕੁ ਗਰਮ ਕਰੋ ਜੋ ਆਸਾਨੀ ਨਾਲ ਪੀਤਾ ਜਾ ਸਕੇ। ਸਭ ਤੋਂ ਪਹਿਲਾਂ ਇਸ ਗਰਮ ਪਾਣੀ ਦੇ ਦੋ ਗਲਾਸ ਭਰ ਕੇ ਇੱਕਦਮ ਪੀ ਜਾਓ ਅਤੇ ਫਿਰ ਥੋੜ੍ਹਾ ਜਿਹਾ ਇੱਧਰ ਉੱਧਰ ਟਹਿਲ ਲਵੋ। ਟਹਿਲਦੇ ਟਹਿਲਦੇ ਤੁਹਾਨੂੰ ਲੈਟਰਿੰਗ ਦੀ ਹਾਜਤ ਹੋਵੇਗੀ। ਲੈਟਰਿੰਗ ਜਾਣ ਤੋਂ ਬਾਅਦ ਹੱਥ ਵਗੈਰਾ ਸਾਫ਼ ਕਰਕੇ ਇੱਕ ਗਲਾਸ ਪਾਣੀ ਹੋਰ ਪੀ ਲਵੋ।
1-2 ਮਿੰਟ ਹਲਕੀ ਹਲਕੀ ਕਸਰਤ ਕਰਨ ਤੋਂ ਬਾਅਦ ਤੁਹਾਨੂੰ ਫਿਰ ਲੈਟਰਿੰਗ ਦੀ ਹਾਜਤ ਹੋਵੇਗੀ। ਇਸੇ ਤਰ੍ਹਾਂ ਲੈਟਰਿੰਗ ਜਾਣ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਪਾਣੀ ਪੀਓ ਅਤੇ ਲੈਟਰਿੰਗ ਜਾਂਦੇ ਰਹੋ। ਇਸ ਤਰ੍ਹਾਂ ਕਰਦੇ ਕਰਦੇ ਜਦ ਪੂਰਾ ਪੇਟ ਸਾਫ਼ ਹੋ ਜਾਵੇ ਅਤੇ ਲੈਟਰਿੰਗ ਰਾਹੀਂ ਸਾਨੂੰ ਸਿਰਫ ਸਫੈਦ ਪਾਣੀ ਆਉਣ ਲੱਗ ਜਾਵੇ, ਉਦੋਂ ਤੱਕ ਆਪਣੀ ਇਹ ਕਿਰਿਆ ਜਾਰੀ ਰੱਖੋ। ਹੁਣ ਸਾਡੀਆਂ ਅੰਤੜੀਆਂ ਬਿਲਕੁਲ ਸਾਫ਼ ਹੋ ਚੁੱਕੀਆਂ ਹਨ। ਕਾਫੀ ਲੰਮੇ ਸਮੇਂ ਤੋਂ ਜੋ ਅੰਤੜੀਆਂ ਦੇ ਨਾਲ ਜੋ ਮਲ ਜੰਮਿਆ ਹੋਇਆ ਸੀ, ਉਹ ਸਾਰਾ ਮਲ ਸਾਫ਼ ਹੋ ਗਿਆ ਹੈ। ਇਸ ਤੋਂ ਬਾਅਦ ਤੁਸੀਂ ਫਰਸ਼ ਉੱਪਰ ਦਰੀ ਵਿਛਾ ਕੇ ਲਗਭਗ ਅੱਧਾ ਪੌਣਾ ਘੰਟਾ ਆਰਾਮ ਕਰੋ। ਤੁਸੀਂ ਇਸ ਦਿਨ ਕੋਈ ਵੀ ਜ਼ੋਰ ਵਾਲਾ ਕੰਮ ਨਹੀਂ ਕਰਨਾ ਹੈ ਅਤੇ ਨਾ ਹੀ ਕੋਈ ਭਾਰਾ ਭੋਜਨ, ਜਿਸ ਤਰ੍ਹਾਂ ਦਾਲ ਰੋਟੀ ਵਗੈਰਾ, ਇਹ ਨਹੀਂ ਖਾਣੀ ਹੈ। ਇਸ ਦਿਨ ਤੁਸੀਂ ਕਣਕ ਦਾ ਦਲੀਆ ਬਣਾ ਕੇ ਉਸ ਵਿੱਚ ਖੁੱਲ੍ਹੀ ਮਾਤਰਾ ਵਿੱਚ ਦੇਸੀ ਘਿਓ ਪਾ ਕੇ ਖਾਣਾ ਚਾਹੀਦਾ ਹੈ, ਤਾਂ ਜੋ ਦੇਸੀ ਘਿਓ ਸਾਡੀਆਂ ਅੰਤੜੀਆਂ ਦੇ ਅੰਦਰ ਜਾ ਕੇ ਲੱਗ ਜਾਵੇ। ਇਹ ਦੇਸੀ ਘਿਓ ਸਾਡੀਆਂ ਅੰਤੜੀਆਂ ਨੂੰ ਗਰੀਸ ਦਾ ਕੰਮ ਕਰੇਗਾ ਅਤੇ ਦੁਬਾਰਾ ਮਲ ਇਹਨਾਂ ਅੰਤੜੀਆਂ ਨਾਲ ਨਹੀਂ ਚਿੰਬੜੇਗਾ। ਜਿਹੜੇ ਲੋਕਾਂ ਨੂੰ ਲੰਮੇ ਸਮੇਂ ਤੋਂ ਕਬਜ਼ ਦੀ ਸ਼ਿਕਾਇਤ ਰਹਿੰਦੀ ਹੈ, ਉਹਨਾਂ ਵਾਸਤੇ ਇਹ ਕਿਰਿਆ ਬਹੁਤ ਲਾਭਦਾਇਕ ਹੈ। ਪਰ ਆਮ ਤੌਰ 'ਤੇ ਵੀ 5-6 ਮਹੀਨਿਆਂ ਬਾਅਦ ਇਹ ਮਲ ਹਰ ਇੱਕ ਆਦਮੀ ਦੀਆਂ ਅੰਤੜੀਆਂ ਦੇ ਨਾਲ ਚਿਪਕ ਜਾਂਦਾ ਹੈ, ਜਿਸ ਨਾਲ ਅੰਤੜੀਆਂ ਮਲ ਨੂੰ ਛੇਤੀ ਕਰਕੇ ਛੱਡਦੀਆਂ ਨਹੀਂ ਅਤੇ ਸਾਡਾ ਪੇਟ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ। ਇਸ ਕਿਰਿਆ ਵਾਲੇ ਦਿਨ ਸਾਨੂੰ ਘਿਓ ਵਾਲੇ ਦਲੀਏ ਤੋਂ ਬਿਨਾਂ ਫਰੂਟ ਜੂਸ ਜਾਂ ਦਹੀਂ ਲੱਸੀ ਦੀ ਜ਼ਿਆਦਾ ਵਰਤੋਂ ਕਰਨੀ ਚਾਹੀਦੀ ਹੈ। ਭਾਰੀਆਂ ਚੀਜ਼ਾਂ ਦਾ ਇਸ ਦਿਨ ਸਾਨੂੰ ਪਰਹੇਜ਼ ਹੀ ਕਰਨਾ ਚਾਹੀਦਾ ਹੈ। ਅੰਤੜੀਆਂ ਦੀ ਸਫਾਈ ਤੋਂ ਬਾਅਦ ਤੁਸੀਂ ਦੇਖੋਗੇ ਕਿ ਤੁਹਾਡੇ ਸਰੀਰ ਅੰਦਰ ਦੂਸਰੇ ਦਿਨ ਤੋਂ ਜ਼ਿਆਦਾ ਐਨਰਜੀ ਮਹਿਸੂਸ ਹੋਵੇਗੀ ਅਤੇ ਤੁਸੀਂ ਚੁਸਤ ਫੁਰਤ ਅਤੇ ਹਲਕੇ ਫੁਲਕੇ ਮਹਿਸੂਸ ਕਰੋਗੇ। ਦੂਸਰੀ ਕਿਰਿਆ ਹੈ ਮਿਹਦੇ ਨੂੰ ਸਾਫ਼ ਕਰਨਾ। ਦੋਸਤੋ, ਅਸੀਂ ਜੋ ਕੁਝ ਵੀ ਖਾਂਦੇ ਹਾਂ, ਉਹ ਸਭ ਤੋਂ ਪਹਿਲਾਂ ਇਹ ਭੋਜਨ ਸਾਡੇ ਮਿਹਦੇ ਅੰਦਰ ਜਾ ਕੇ ਟਿਕਦਾ ਹੈ। 5-6 ਮਹੀਨੇ ਬਾਅਦ ਸਾਨੂੰ ਸਾਡੇ ਮਿਹਦੇ ਦੀ ਸਫਾਈ ਕਰ ਲੈਣੀ ਚਾਹੀਦੀ ਹੈ। ਇਸ ਕੰਮ ਵਾਸਤੇ ਇੱਕ ਜੱਗ ਵਿੱਚ ਘੱਟੋ ਘੱਟ 2.5 ਲੀਟਰ ਪਾਣੀ ਭਰ ਲਓ ਅਤੇ ਇੱਕ ਇੱਕ ਗਲਾਸ ਕਰਕੇ ਇਹ ਸਾਰਾ ਪਾਣੀ 2-2.5 ਲੀਟਰ ਇੱਕਦਮ ਪੀ ਜਾਓ। ਆਪਾਂ ਪਾਣੀ ਇਸ ਕਰਕੇ ਪੀ ਰਹੇ ਹਾਂ ਕਿ ਆਪਾਂ ਇਸ ਪਾਣੀ ਨੂੰ ਵਾਪਸ ਉਲਟੀ ਰਾਹੀਂ ਬਾਹਰ ਕੱਢਣਾ ਹੈ। ਇਸ ਕਰਕੇ ਤੁਸੀਂ ਵਾਸ਼ ਬੇਸਿਨ ਕੋਲ ਖੜ੍ਹ ਕੇ ਪਾਣੀ ਪੀਓ। ਇੰਨਾ ਪਾਣੀ ਪੀਓ ਕਿ ਪਾਣੀ ਪੀਂਦੇ ਪੀਂਦੇ ਤੁਹਾਨੂੰ ਉਲਟੀ ਆ ਜਾਵੇ। ਤੁਸੀਂ ਦੇਖੋਗੇ ਕਿ ਤੁਸੀਂ ਜਿੰਨਾ ਪਾਣੀ ਪੀਤਾ ਹੈ, ਉਹ ਸਾਰੇ ਦਾ ਸਾਰਾ ਉਲਟੀ ਰਾਹੀਂ ਬਾਹਰ ਆ ਗਿਆ ਹੈ। ਇਸ ਤਰ੍ਹਾਂ ਸਾਡੇ ਮਿਹਦੇ ਦੇ ਅੰਦਰੋਂ ਸਾਰਾ ਗੰਦ ਮੰਦ ਬਾਹਰ ਨਿਕਲ ਗਿਆ ਹੈ। ਇਹ ਕਿਰਿਆ ਉਹਨਾਂ ਲੋਕਾਂ ਵਾਸਤੇ ਬਹੁਤ ਹੀ ਫਾਇਦੇਮੰਦ ਹੈ ਜਿਨ੍ਹਾਂ ਨੂੰ ਤੇਜ਼ਾਬ ਬਹੁਤ ਬਣਦਾ ਰਹਿੰਦਾ ਜਾਂ ਜਿਨ੍ਹਾਂ ਨੂੰ ਸਿਰ ਦਰਦ ਦੀ ਸ਼ਿਕਾਇਤ ਹਮੇਸ਼ਾ ਬਣੀ ਰਹਿੰਦੀ ਹੈ। ਅਗਲੀ ਕਿਰਿਆ ਹੈ ਮਾਲਿਸ਼। ਦੋਸਤੋ, ਸਰੀਰ ਦੀ ਮਾਲਿਸ਼ ਕਰਨ ਨਾਲ ਸਾਡੀਆਂ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ ਹਨ ਅਤੇ ਸਾਡੇ ਸਰੀਰ ਨੂੰ ਤਾਕਤ ਮਿਲਦੀ ਹੈ। ਸਾਡੀ ਸਕਿਨ ਤਰੋ ਤਾਜ਼ਾ ਰਹਿੰਦੀ ਹੈ। ਮਾਲਿਸ਼ ਕਰਨ ਵਾਸਤੇ ਸ਼ੁੱਧ ਸਰ੍ਹੋਂ ਦਾ ਤੇਲ ਸਭ ਤੋਂ ਵਧੀਆ ਗਿਣਿਆ ਗਿਆ ਹੈ। ਅਸੀਂ ਆਪਣੇ ਸਰੀਰ ਦੀ ਮਾਲਿਸ਼ ਆਪ ਵੀ ਕਰ ਸਕਦੇ ਹਾਂ ਜਾਂ ਕਿਸੇ ਦੂਸਰੇ ਆਦਮੀ ਦੀ ਵੀ ਮਦਦ ਲੈ ਸਕਦੇ ਹਾਂ। ਦੋਸਤੋ, ਇਹ ਤਿੰਨੋਂ ਕਿਰਿਆਵਾਂ ਇੱਕੋ ਦਿਨ ਨਹੀਂ ਹੋ ਸਕਦੀਆਂ। ਅੰਤੜੀਆਂ ਨੂੰ ਸਾਫ਼ ਕਰਨ ਵਾਲੀ ਜੋ ਕਿਰਿਆ ਹੈ, ਉਹ ਪਹਿਲੇ ਦਿਨ ਅਤੇ ਮਿਹਦੇ ਨੂੰ ਸਾਫ਼ ਕਰਨ ਵਾਲੀ ਅਤੇ ਮਾਲਿਸ਼ ਵਾਲੀ ਜਿਹੜੀ ਕਿਰਿਆ ਹੈ, ਇਹ ਦੂਸਰੇ ਦਿਨ ਕਰ ਸਕਦੇ ਹਾਂ। ਚੌਥੀ ਕਿਰਿਆ ਇੱਕ ਹੋਰ ਹੈ, ਜਿਸ ਨੂੰ ਸ਼ਿਰੋਧਾਰਾ ਕਿਹਾ ਜਾਂਦਾ ਹੈ। ਮਰੀਜ਼ ਨੂੰ ਬੈੱਡ ਉੱਪਰ ਪਾ ਲਿਆ ਜਾਂਦਾ ਹੈ ਅਤੇ ਉਸਦੇ ਸਿਰ ਵੱਲ ਸਿਰਹਾਣੇ ਵਾਲੇ ਪਾਸੇ ਸਟੈਂਡ ਉੱਪਰ ਇੱਕ ਸਰ੍ਹੋਂ ਦੇ ਤੇਲ ਨਾਲ ਭਰਿਆ ਹੋਇਆ ਕੋਈ ਬਰਤਨ ਫਿੱਟ ਕਰ ਦਿੱਤਾ ਜਾਂਦਾ, ਜਿਸ ਦੇ ਥੱਲੇ ਇੱਕ ਛੋਟਾ ਜਿਹਾ ਸੁਰਾਖ ਹੁੰਦਾ ਹੈ।
ਉਸ ਤੇਲ ਦੀ ਧਾਰ ਮਰੀਜ਼ ਦੇ ਮੱਥੇ ਤੋਂ ਥੋੜ੍ਹਾ ਜਿਹਾ ਉੱਪਰ ਉਸ ਸੁਰਾਖ ਰਾਹੀਂ ਪੈਂਦੀ ਹੈ ਤੇ ਤੇਲ ਦੁਬਾਰਾ ਕਿਸੇ ਬਰਤਨ ਵਿੱਚ ਇਕੱਠਾ ਹੁੰਦਾ ਰਹਿੰਦਾ ਹੈ। ਇਹ ਸ਼ਿਰੋਧਾਰਾ ਉਹਨਾਂ ਵਾਸਤੇ, ਮਰੀਜ਼ਾਂ ਵਾਸਤੇ ਬਹੁਤ ਫਾਇਦੇਮੰਦ ਹੈ, ਜਿਨ੍ਹਾਂ ਲੋਕਾਂ ਦਾ ਸਿਰ ਬਹੁਤ ਦੁਖਦਾ ਰਹਿੰਦਾ ਹੈ ਜਾਂ ਜਿਹੜੇ ਲੋਕ ਡਿਪਰੈਸ਼ਨ ਵਿੱਚ ਰਹਿੰਦੇ ਹਨ, ਜਿਨ੍ਹਾਂ ਲੋਕਾਂ ਨੂੰ ਡਿਪਰੈਸ਼ਨ ਦੀ ਬਿਮਾਰੀ ਹੈ। ਸੋ ਦੋਸਤੋ, ਇਹ ਹੈ ਮਨੁੱਖ ਦੀ ਸਰਵਿਸ ਕਰਨ ਵਾਸਤੇ ਕੁਝ ਕਿਰਿਆਵਾਂ ਜੋ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇਹਨਾਂ ਸਾਰੀਆਂ ਕਿਰਿਆਵਾਂ ਨੂੰ ਅਸੀਂ ਆਪਣੇ ਘਰ ਹੀ ਕਰ ਸਕਦੇ ਹਾਂ। ਇਸ ਕੰਮ ਵਾਸਤੇ ਕਿਸੇ ਬਹੁਤੇ ਮਾਹਰ ਆਦਮੀ ਦੀ ਜ਼ਰੂਰਤ ਨਹੀਂ ਹੈ। ਬਸ ਇੱਕੋ ਸਾਵਧਾਨੀ ਰੱਖਣੀ ਹੈ ਕਿ ਅੰਤੜੀਆਂ ਨੂੰ ਸਾਫ਼ ਕਰਨ ਤੋਂ ਬਾਅਦ ਭਾਰਾ ਕੰਮ ਨਹੀਂ ਕਰਨਾ, ਉਸ ਦਿਨ ਆਰਾਮ ਕਰਨਾ ਹੈ, ਭਾਰਾ ਭੋਜਨ ਨਹੀਂ ਕਰਨਾ ਹੈ। ਦੇਸੀ ਘਿਓ ਖੁੱਲ੍ਹਾ ਪਾ ਕੇ ਦਲੀਆ ਖਾਣਾ ਚਾਹੀਦਾ ਹੈ, ਫਰੂਟ ਜੂਸ ਜਾਂ ਲੱਸੀ ਵਗੈਰਾ ਪੀਣਾ ਚਾਹੀਦਾ ਹੈ। ਇਸ ਤਰ੍ਹਾਂ ਅਸੀਂ ਆਪਣੀ ਸਰਵਿਸ ਕਰਕੇ ਆਪਣੇ ਆਪ ਨੂੰ ਫਿੱਟ ਰੱਖ ਸਕਦੇ ਹਾਂ ਤੇ ਤੰਦਰੁਸਤ ਰੱਖ ਸਕਦੇ ਹਾਂ। ਗੱਲਬਾਤ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।